ਪੱਤਰਕਾਰ ਭਾਈਚਾਰੇ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਹੜੀ ਤੁਸੀਂ ਸਾਡੀ ਆਵਾਜ਼ ਆ ਜਿਹੜੀ ਪੂਰੇ ਸੰਸਾਰ ਦੇ ਵਿੱਚ ਲਿਜਾ ਰਹੇ ਆ। ਇਸ ਵੇਲੇ ਪੰਜਾਬ ਦੇ ਹਾਲਾਤ ਨੇ ਜਿਹੜੇ ਤੁਸੀਂ ਦੇਖ ਰਹੇ ਹੈ, ਬਹੁਤ ਹੀ ਖਸਤਾ ਹਾਲਤ ਨੇ, ਬਹੁਤ ਮਾੜੇ ਹਾਲ ਨੇ। ਇਹ ਜਿਹੜਾ ਇੱਕ ਬੜਾ ਮਸ਼ਹੂਰ ਚੋਆ, ਜਿਹਦਾ ਨਾਮ ਭੰਗੀ ਚੋਆ, ਜਿਹੜਾ ਨਸਰਾਲੇ ਤੋਂ ਜਿਹੜਾ ਹੁੰਦਾ ਹੋਇਆ ਜੜਾਮ, ਖਿਆਲਾ, ਡਰੋਲੀ ਕਲਾਂ, ਕਾਲਰਾ ਤੇ ਇਹ ਜਾ ਕੇ ਚਹੇੜੂ ਜਿਹੜਾ ਪੁਲ ਤੇ ਇਹ ਨਿਕਲਦਾ ਹੈ। ਤੋ ਇਸ ਚੋਅ ਦੇ ਜਿਹੜੇ ਆਲੇ ਦੁਆਲੇ ਬੰਨ੍ਹ ਨੇ, ਹਾਂਜੀ, ਬੰਨਾਂ ਦੇ ਹਾਲਾਤ ਜਿਹੜੇ ਨੇ ਬਹੁਤ ਹੀ ਮਾੜੇ ਨੇ। ਅੱਜ ਤੱਕ ਅਸੀਂ ਨਹੀਂ ਦੇਖਿਆ, ਛੋਟੇ ਛੋਟੇ ਹੁੰਦਿਆਂ ਨੇ ਦੇਖਿਆ ਵੀ ਇਹਨਾਂ ਤੇ ਇੱਕ ਲੋਂਡਾ ਵੀ ਜਿਹੜਾ ਆ ਮਿੱਟੀ ਦਾ ਕਿਸੇ ਸਰਕਾਰ ਨੇ ਨਹੀਂ ਪਾਇਆ। ਇੱਥੇ ਜੰਗਲਾਤ ਮਹਿਕਮੇ ਦੇ ਜਿਹੜੇ ਬੇਲਦਾਰ ਹੁੰਦੇ ਸੀ, ਉਹ ਅਸੀਂ ਉਸ ਵੇਲੇ ਕੰਮ ਕਰਦੇ ਦੇਖੇ ਨੇ ਛੋਟੇ ਛੋਟੇ ਹੁੰਦਿਆਂ ਨੇ। ਬੰਨ੍ਹ ਦੀ ਸਫਾਈ ਹੁੰਦੀ ਸੀ, ਸਾਰਾ ਕੁਝ ਹੁੰਦਾ ਸੀ, ਪਰ ਇਸ ਵੇਲੇ ਤਕਰੀਬਨ ਪੈਂਤੀ ਚਾਲੀ ਸਾਲ ਹੋ ਗਏ ਨੇ ਆਪਾਂ ਨੂੰ ਦੇਖਦਿਆਂ ਨੂੰ ਤੇ ਇਹਨਾਂ ਬੰਨਾਂ ਦੀ ਅੱਜ ਤੱਕ ਰਿਪੇਅਰ ਨਹੀਂ ਹੋਈ। ਤੇ ਇਹ ਡੀਸੀ ਸਾਹਿਬ ਦਾ, ਮਾਨਯੋਗ ਜਲੰਧਰ ਡੀਸੀ ਨੂੰ ਇਹ ਮੈਂ ਬੇਨਤੀ ਕਰਦਾ ਕਿ ਇਹ ਉਹਨਾਂ ਦੀ ਡਿਊਟੀ ਬਣਦੀ ਹੈ ਵੀ ਬਰਸਾਤ ਤੋਂ ਪਹਿਲਾਂ ਆਪਣੇ ਜ਼ਿਲ੍ਹੇ ਦੇ ਵਿੱਚ ਕੋਈ ਡਰੇਨ, ਕੋਈ ਨਹਿਰ ਜਿਹੜੀ ਹੈ, ਉਹਦਾ ਜਿਹੜਾ ਮੁਆਇਨਾ ਜਿਹੜਾ ਕਰਨਾ ਡੀਸੀ ਸਾਹਿਬ ਦਾ ਫਰਜ਼ ਹੈ। ਉਹਨੂੰ ਦੇਖਣਾ ਕਿੱਥੇ ਉਹਦੇ ਵਿੱਚ ਨੁਕਸ ਆ ਜਾਂ ਉਹਦੀ ਕੋਈ ਬੰਨ੍ਹ ਦੀ ਰਿਪੇਅਰ ਕਰਨ ਵਾਲੀ ਆ ਜਾਂ ਮਿੱਟੀ ਭਰਨ ਵਾਲੀ ਆ। ਇਲਾਕਾ ਇਹਦੇ ਜਿਹੜੇ ਸਰਪੰਚ ਆ ਮੋਹਤਬਾਰ, ਉਹਨਾਂ ਨਾਲ ਗੱਲਬਾਤ ਪੰਚਾਇਤਾਂ ਨਾਲ ਕਰਨੀ ਚਾਹੀਦੀ ਹੈ ਵੀ ਸਾਡੇ ਇਲਾਕੇ ਦਾ ਹਾਲ ਕੀ ਆ। ਤੁਸੀਂ ਆਹ ਦੇਖੋ, ਆਹ ਜਿਹੜੀ ਨਹਿਰ ਆਂਦੀ ਹੈ, ਇਹ ਤਕਰੀਬਨ ਗੜ੍ਹ ਸ਼ੰਕਰ ਤੋਂ ਨਹਿਰ ਆਂਦੀ ਆ। ਆਹ ਪਾਣੀ ਦੇਖ ਲਓ, ਜਿਹੜਾ ਇਹਦਾ ਓਵਰਫਲੋ ਪਾਣੀ ਆ, ਇਹ ਆਹ ਸਾਈਡ ਤੋਂ ਕੱਢਿਆ, ਕਾਲਰੇ ਵਾਲੀ ਸਾਈਡ ਤੋਂ। ਤੇ ਕੱਲ੍ਹ ਨੂੰ ਜੇ ਇਦਾਂ ਦੇ ਕੋਈ ਹਾਲਾਤ ਬਣ ਜਾਂਦੇ ਆ ਤੇ ਇਹ ਕਾਲਰੇ ਪਿੰਡ ਦਾ ਦੇਖੋ ਹਾਲ ਕੀ ਹੋਊਗਾ। ਤੇ ਡਰੋਲੀ ਖੁਰਦ ਆ, ਮੋਹਰੇ ਜਲਪੋਤਾ, ਢਢੌਰ, ਢਢੌਰੀ, ਸ਼ਵਾਣਾ, ਇਹ ਸਾਰੇ ਇਲਾਕੇ ਦੇ ਪਿੰਡ ਤਕਰੀਬਨ ਪੈਂਤੀ ਚਾਲੀ ਪਿੰਡ ਨੇ, ਬੜੇ ਹਾਲਾਤ ਮਾੜੇ ਨੇ। ਪਰਮਾਤਮਾ ਚੜ੍ਹਦੀ ਕਲਾ ਵਾਸਤੇ ਪੰਜਾਬੀਆਂ ਨੂੰ, ਜਿਨ੍ਹਾਂ ਨੇ ਸਰਕਾਰ ਅਜੇ ਤੱਕ ਕੁਝ ਨਹੀਂ ਕਰ ਸਕੀ, ਤੇ ਜਿਹੜੇ ਮੇਰੇ ਵੀਰ ਇਸ ਸੇਵਾ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਲੱਗੇ ਨੇ, ਪਟਿਆਲਾ, ਗੁਰਦਾਸਪੁਰ, ਬਾਬੇ ਬਕਾਲੇ, ਡੇਰਾ ਬਾਬਾ ਨਾਨਕ, ਗੋਬਿੰਦ ਹਰਗੋਬਿੰਦਪੁਰਾ, ਸਾਰੇ ਅਜਨਾਲਾ ਤੇ ਅੰਮ੍ਰਿਤਸਰ, ਇਹ ਸਾਰੀਆਂ ਜਿਹੜੀਆਂ ਸੰਸਥਾਵਾਂ ਜਿਹੜੀਆਂ ਨਾਨਕ ਨਾਮ ਗੁਰਲੇਵਾ ਜਿਹੜੀਆਂ ਲੱਗੀਆਂ ਹੋਈਆਂ ਆ, ਤੇ ਉਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਪਰ ਅਸੀਂ ਆਪਣੇ ਇਲਾਕੇ ਦੀ ਵੀ ਗੱਲ ਕਰਦੇ ਹਾਂ ਵੀ ਇਸ ਇਲਾਕੇ ਦੀ ਵੀ ਸਰਕਾਰ ਨੂੰ ਜਿਹੜੀ ਆ, ਦੇਖੋ ਕਿੰਨੀਆਂ ਇੱਥੇ ਸਰਕਾਰਾਂ ਆਈਆਂ ਨੇ, ਕਿੰਨੇ ਐਮਐਲਏ ਆਏ ਨੇ, ਕਿੰਨੇ ਮੰਤਰੀ ਆਏ ਨੇ, ਐਮਪੀ ਆਏ ਨੇ, ਕਦੀ ਵੀ ਗਲੀਆਂ ਨਾਲੀਆਂ ਤੋਂ ਬਗੈਰ ਕਿਸੇ ਨੇ ਗੱਲ ਨਹੀਂ ਕੀਤੀ। ਸਾਡੇ ਇਲਾਕੇ ਦੇ ਸੜਕਾਂ ਤੁਸੀਂ ਦੇਖ ਲਓ, ਉਹਨਾਂ ਦੇ ਹਾਲਾਤ ਕੀ ਨੇ। ਆਹ ਚੋਅ ਦੇ ਹਾਲਾਤ ਦੇਖੋ ਕੀ ਨੇ। ਉਹ ਸਾਹਮਣੇ ਮੇਰੇ ਵੀਰੋ, ਉਹ ਉੱਥੇ ਕੈਮਰਾ ਮਾਰੋ, ਦੇਖੋ ਪਿੱਲਰ ਖੜੇ ਨੇ। ਇਹ ਦੇਖੋ, ਆਹ ਜਿਹੜੀ ਚੋਅ ਆ, ਇਹ ਕਿਸ ਵੇਲੇ ਮੇਰਾ ਖਿਆਲ ਕੇਵਲ ਕ੍ਰਿਸ਼ਨ ਜੀ ਹੁੰਦੇ ਨੇ ਸੇ ਮੰਤਰੀ, ਉਹਨਾਂ ਦੇ ਟਾਈਮ ਦੇ ਜਿਹੜੇ ਪਿੱਲਰ ਨੇ ਉਹ ਖੜੇ ਨੇ। ਇਹ ਇਲਾਕੇ ਦੀ ਇਹ ਬੇਨਤੀ ਆ ਵਾਰ-ਵਾਰ ਅੱਗੇ ਵੀ ਬੜੀਆਂ ਅਸੀਂ ਬੇਨਤੀਆਂ ਕੀਤੀਆਂ ਵੀ ਇਹ ਜਿਹੜੀ ਚੋਅ ਆ, ਇਹ ਉੱਪਰ ਵਗਣੀ ਚਾਹੀਦੀ ਆ, ਇੱਥੇ ਬਕਾਇਦਾ ਜਿਹੜਾ ਆ ਪੁਲ ਬਣਨਾ ਚਾਹੀਦਾ, ਜਿਹੜਾ ਪਾਣੀ ਜਿਹੜਾ ਆ ਸੌਖਾ ਜਿਹੜਾ ਇਹ ਨਿਕਾਸ ਜਿਹੜਾ ਹੋ ਸਕੇ। ਤੁਸੀਂ ਥੱਲੇ ਕੈਮਰਾ ਮਾਰੋ, ਥੱਲੇ ਦੇਖੋ ਪਾਣੀ ਜਿਹੜਾ ਆ, ਮਾੜਾ ਵੀ ਜਿਹੜੇ ਮੋਘੇ ਆ ਪਾਣੀ ਨਹੀਂ ਖਿੱਚ ਰਹੇ। ਇਹ ਜਿਹੜੇ ਮੋਘੇ ਆ, ਇਹਨਾਂ ਦੇ ਥੱਲੇ ਸਾਣੀ ਟਰੱਕ ਟਰੈਲੀਆਂ ਜਿਹੜੇ ਆ ਕਿਸ ਟਾਈਮ ਲੰਘਦੇ ਹੁੰਦੇ ਸੀ, ਇਸ ਵੇਲੇ ਇਹਨਾਂ ਦੇ ਵਿੱਚ ਥੱਲੇ ਸਾਣੀ ਪਸ਼ੂ ਵੀ ਨਹੀਂ ਲੰਘ ਸਕਦਾ।
ਬੰਦ ਪਏ।
ਤੇ ਮੈਂ ਡੀਸੀ ਸਾਹਿਬ ਨੂੰ ਤੇ ਪੁਲਿਸ ਪ੍ਰਸ਼ਾਸਨ ਨੂੰ ਬਹੁਤ ਵਾਰੀ ਇਹ ਦਰਖਾਸਤਾਂ ਦਿੱਤੀਆਂ ਨੇ। ਉਹ ਮੇਰੇ ਕੋਲ ਦਰਖਾਸਤਾਂ ਪਈਆਂ ਉਹਨਾਂ ਦੀਆਂ ਕਾਪੀਆਂ ਵੀ ਆ ਜਿਹੜੇ ਆਲੇ ਦੁਆਲੇ ਗੁੱਜਰ ਭਾਈਚਾਰਾ ਰਹਿੰਦਾ ਆ ਤੇ ਇਹਨਾਂ ਨੂੰ ਤੁਸੀਂ ਰੋਕੋ। ਇਹ ਜਿਹੜੀ ਮਾਈਨਿੰਗ ਹੁੰਦੀ ਆ ਚੋਅ ਦੇ ਵਿੱਚ, ਮਾਈਨਿੰਗ ਦੇ ਨਾਲ ਇਹਨੀ ਜਿਹੜਾ ਬੰਨਾਂ ਦਾ ਜਿਹੜਾ ਆ ਬਹੁਤ ਨੁਕਸਾਨ ਕੀਤਾ ਆ ਤੇ ਨਾਲੇ ਇਹਨਾਂ ਨੇ ਚੋਅ ਦੀ ਜਿਹੜੀ ਸਾਰੀ ਮਿੱਟੀ ਆ ਜ਼ਿਮੀਂਦਾਰਾਂ ਦੀ, ਉਹ ਸਾਰੀ ਖੇਤਾਂ ਦੀ ਮਿੱਟੀ ਜਿਹੜੀ ਪੱਟ ਕੇ ਸਾਰੀ ਵੇਚੀ ਆ। ਅੱਜ ਤੱਕ ਨਾ ਪੁਲਿਸ ਪ੍ਰਸ਼ਾਸਨ ਨੇ ਕੋਈ ਪਰਚਾ ਕੀਤਾ, ਨਾ ਕੋਈ ਡੀਸੀ ਸਾਹਿਬ ਨੇ ਇਹਦੇ ਤੇ ਕੋਈ ਐਕਸ਼ਨ ਲਿਆ। ਤੋਂ ਮੇਰੀ ਇਹ ਬੇਨਤੀ ਆ ਵਾਰ-ਵਾਰ ਵੀ ਇਹਨਾਂ ਨੂੰ ਜਿਹੜੀ ਆ ਇਹ ਬਕਾਇਦਾ ਨੱਥ ਪਾਈ ਜਾਵੇ ਤੇ ਪਰਮਾਤਮਾ ਸਾਰਿਆਂ ਤੇ ਚੜ੍ਹਦੀ ਕਲਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਨਾਲ ਸਰਪੰਚ ਸਾਹਿਬ ਨੇ ਡਰੋਲੀ ਖੁਰਦ ਜੀ।
ਸਾਡੇ ਨਾਲ ਸੁਖਵਿੰਦਰ ਸਿੰਘ ਜੀ, ਸਰਪੰਚ ਡਰੋਲੀ ਖੁਰਦ, ਜਿਨ੍ਹਾਂ ਦਾ ਪਿੰਡ ਬਹੁਤ ਨੇੜੇ ਆ, ਬਹੁਤ ਨਜ਼ਦੀਕ ਹੈ, ਚਿੰਤਾ ਹੈ ਤਾਂ ਹੀ ਅੱਜ ਇੱਥੇ ਹਾਲਾਤ ਵੇਖਣ ਆਏ ਨੇ।
ਡੋਲੀ ਖੁਰਦ ਜੀ। ਜੀ
ਇਹਨਾਂ ਤੋਂ ਜਾਣਾਂਗੇ। ਸਰਪੰਚ ਸਾਹਿਬ, ਕਹਿੰਦੇ ਨਾਜਾਇਜ਼ ਮਾਈਨਿੰਗ, ਕਿੰਨਾ ਕੁ ਦੋਸ਼ੀ ਆਪਾਂ ਆਪਣੇ ਲੋਕਾਂ ਨੂੰ ਵੀ ਮੰਨਦੇ ਆ, ਕਿਉਂਕਿ ਰਸਤੇ ਰੋਕ ਲਏ ਗਏ, ਚੋਆਂ ਦੇ ਰਸਤਿਆਂ ਨੂੰ ਬੰਦ ਕਰਨ ਦੀ ਕੋਸ਼ਿਸ਼ ਆ ਲੋਕਾਂ ਵੱਲੋਂ ਵੀ ਲਗਾਤਾਰ ਕੀਤੀ ਜਾ ਰਹੀ, ਕਿੰਨਾ ਕੁ ਲੋਕ ਵੀ ਦੋਸ਼ੀ ਨੇ ਜੀ?
ਦੇਖੋ, ਇਹ ਕੁਦਰਤ ਬੜੀ ਬੇਅੰਤ ਆ। ਕਦੀ ਵੀ ਜਿਹੜਾ ਕੁਦਰਤ ਦਾ ਰਸਤਾ ਨਾ, ਉਹਨੂੰ ਰੋਕਣਾ ਨਹੀਂ ਚਾਹੀਦਾ। ਉਹ ਜਿੱਥੇ ਜਿੱਥੇ ਵੀ ਨਾ ਕੁਦਰਤ ਨਾਲ ਆਪਾਂ ਜ਼ਬਰਦਸਤੀ ਕੀਤੀ ਆ, ਜਾਂ ਜਿੱਥੇ ਬੰਨ੍ਹ ਲਾ ਲਏ ਆ, ਜਾਂ ਉੱਥੇ ਆਪਾਂ ਕੋਈ ਆਪਣੇ ਵੀ ਜ਼ਿਮੀਂਦਾਰ ਭਰਾ ਜਾਂ ਫਸਲਾਂ ਬੀਜ ਲਈਆਂ, ਜਾਂ ਆਪਾਂ ਪਾਣੀ ਦੇ ਰੁੱਖ ਜਿੱਥੇ ਮੋੜ ਦਿੱਤੇ ਆ, ਤੇ ਉੱਥੇ ਉੱਥੇ ਵੱਡਾ ਨੁਕਸਾਨ ਹੋਇਆ।
ਜੀ ਜੀ ਜੀ
ਮੈਂ ਉਹਨਾਂ ਭਰਾਵਾਂ ਨੂੰ ਵੀ ਬੇਨਤੀ ਕਰੂੰਗਾ ਕਿ ਆਪਾਂ ਪਾਣੀ ਦੇ ਰੁੱਖਾਂ ਨੂੰ ਨਾ ਰੋਕੀਏ, ਤੇ ਜਿਹੜੀਆਂ ਵੀ ਸਾਡੀਆਂ ਸਮੇਂ-ਸਮੇਂ ਤੇ ਮੁੜ ਕੇ ਬਹੁਤ ਵੱਡਾ ਨੁਕਸਾਨ ਹੁੰਦਾ ਹਰ ਆਏ ਸੀਜ਼ਨ ਤੇ।
ਜੀ
ਜਿੱਦਾਂ ਸੁਖਜੀਤ ਸਿੰਘ ਨੇ ਦੱਸਿਆ ਵੀ ਇੱਥੇ ਜਿਹੜੀ ਆਪਣੀ ਭੰਗੀ ਚੋਅ ਆ, ਜਿਹੜੀ ਡਰੋਲੀ
ਜੀ
ਅਠਾਸੀ ਪਚਾਨਵੇਂ ਚ ਵੀ ਆਏ ਆ, ਪਚਾਨਵੇਂ ਪਚਾਨਵੇਂ।
ਕਲਾਂ ਦੇ ਵਿੱਚ ਹੀ ਲੰਘਦੀ ਆ, ਉਹਦੇ ਵਿੱਚ ਜਿਹੜੇ ਗੁੱਜਰਾਂ ਵੱਲੋਂ ਨਜਾਇਜ਼ ਮਾਈਨਿੰਗ ਕੀਤੀ ਜਾਂਦੀ ਹੈ, ਸਰਕਾਰ ਨੂੰ ਇਹਦੇ ਵੱਲ ਵਾਕਿਆ ਹੀ ਧਿਆਨ ਦੇਣਾ ਚਾਹੀਦਾ।
ਨਹੀਂ ਨਹੀਂ, ਤੁਸੀਂ ਦੱਸੋ, ਮੈਂ
ਕਈ ਵਾਰੀ ਇਹ ਇਹ ਨਹੀਂ ਧਿਆਨ ਦਿੰਦੇ, ਇਹਨਾਂ ਨੂੰ ਤਾਂ ਆਪਣੇ ਪੈਸੇ ਕਮਾਉਣ ਦਾ ਮਤਲਬ ਆ। ਬੰਨਾਂ ਦੇ ਲਾਗੇ ਲਾਗੇ ਮਿੱਟੀ ਪੱਟ ਲੈਂਦੇ ਆ, ਤਾਂ ਨੁਕਸਾਨ ਪਤਾ ਤਾਂ ਉਸ ਵੇਲੇ ਲੱਗਦਾ ਜਦੋਂ ਆ ਜਿੱਦਾਂ ਐਤਕੀ ਹਾਲਾਤ ਬਣੇ ਆ ਮੀਂਹਾਂ ਦੇ ਇੰਨੇ ਭਾਰੇ, ਤੇ ਇਹਨਾਂ ਹਾਲਾਤਾਂ ਦੇ ਵਿੱਚ ਜੇ ਕਿਤੇ ਉੱਥੋਂ ਬੰਨ੍ਹ ਟੁੱਟ ਗਿਆ ਤਾਂ ਨੁਕਸਾਨ ਆਲੇ ਦੁਆਲੇ ਏਰੀਆ ਦਾ ਕਿੰਨਾ ਹੋਊਗਾ।
ਜੀ
ਪ੍ਰਸ਼ਾਸਨ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ, ਪਰ ਪ੍ਰਸ਼ਾਸਨ ਧਿਆਨ ਨਹੀਂ ਦੇ ਰਿਹਾ। ਮੈਂ ਡੀਸੀ ਸਾਹਿਬ ਨੂੰ ਵੀ ਬੇਨਤੀ ਕਰੂੰਗਾ, ਜਿੱਦਾਂ ਸੁਖਜੀਤ ਸਿੰਘ ਨੇ ਦੱਸਿਆ ਵੀ ਸਮੇਂ ਤੋਂ ਉਹਨਾਂ ਦਾ ਫਰਜ਼ ਬਣਦਾ ਆਪਣੇ ਜ਼ਿਲ੍ਹੇ ਦੇ ਵਿੱਚ ਜਿਹੜੀਆਂ ਡਰੇਨਾਂ ਚੋਆਂ ਆ, ਉਹਨਾਂ ਦੇ ਇੱਕ ਵਾਰੀ ਸੀਜ਼ਨ ਤੋਂ ਪਹਿਲਾਂ ਮੁਆਇਨਾ ਹੋਣਾ ਚਾਹੀਦਾ, ਉਹਦਾ ਵੱਲ ਧਿਆਨ
ਸਫਾਈ ਸਾਰਿਆਂ ਦੀ।
ਜੀ ਜੀ
ਦੇਣਾ ਚਾਹੀਦਾ। ਤੇ ਇਹ
ਸਰਪੰਚ ਸਾਹਿਬ, ਗੱਲ ਅਠਾਸੀ ਜਾਂ ਪਚਾਨਵੇਂ ਦੀ ਕਰੀਏ, ਤੁਹਾਨੂੰ ਯਾਦ ਹੋਣਾ ਉਦੋਂ, ਥੋੜਾ ਜਿਹਾ ਦੱਸੋ ਵੀ ਕਿੱਦਾਂ ਦੇ ਹਾਲਾਤ ਬਣ ਗਏ ਸਨ?
ਅਠਾਸੀ ਦੇ ਵਿੱਚ ਮੈਂ ਆਪ ਦੇਖਿਆ ਵੀ ਮੇਰੇ ਤਾਂ ਖੁਦ ਘਰ 'ਚ ਪਾਣੀ ਵੜ ਗਿਆ ਸੀ ਉਦੋਂ।
ਉਦੋਂ ਹਾਲਾਤ ਹੱਲੇ ਉਹਦੇ ਨਾਲ ਹਾਲਾਤ ਐਤਕੀ ਜ਼ਿਆਦੇ ਮਾੜੇ ਆ ਅਠਾਸੀ ਨਾਲ। ਅਠਾਸੀ 'ਚ ਵੀ ਹਾਲਾਤ ਬਹੁਤ ਮਾੜੇ ਹੋਏ ਸੀਗੇ। ਆਹ ਬੰਨ ਜਿਹੜਾ ਟੁੱਟ ਗਿਆ ਸੀ, ਕਾਲਰਾ ਪਿੰਡ ਵੀ ਡੁੱਬ ਗਿਆ ਸੀਗਾ ਇੱਧਰ, ਬਹੁਤ ਵੱਡਾ ਕਾਲਰੇ ਪਿੰਡ ਦਾ ਨੁਕਸਾਨ ਉਦੋਂ ਹੋਇਆ ਸੀਗਾ ਤੇ ਉਦੋਂ ਪਾਣੀ ਬਹੁਤ ਆਉਂਦਾ ਸੀ ਇਸ ਚੋਅ ਦੇ ਵਿੱਚ।
ਜੀ
ਐਤਕੀ ਕੁਛ ਪਰਮਾਤਮਾ ਦੀ ਕਿਰਪਾ ਆ, ਪਤਾ ਨਹੀਂ ਪਿੱਛੇ ਥੋੜਾ ਜਿਹਾ ਘੱਟ ਆ ਰਿਹਾ ਪਾਣੀ ਵੀ ਇਲਾਕੇ ਦਾ ਬਚਾਅ ਆ, ਪਰ ਜਿੱਦਾਂ ਦੇ ਹਾਲਾਤ ਬਣ ਰਹੇ, ਕੱਲ੍ਹ ਨੂੰ ਵੀ ਵਰਖਾ ਦੱਸੀ ਆ ਨਾ, ਤੇ ਕੁਛ ਵੀ ਨਹੀਂ ਕਿਹਾ ਜਾ ਸਕਦਾ, ਕੁਦਰਤ ਮੂਹਰੇ ਕਿਸੇ ਦਾ ਕੋਈ ਜ਼ੋਰ ਨਹੀਂ ਹੈਗਾ। ਤੇ ਸਰਕਾਰਾਂ ਨੂੰ ਪਰ ਆਪਣੀ ਡਿਊਟੀ ਨਿਭਾਉਣੀ ਚਾਹੀਦੀ, ਸਰਕਾਰਾਂ ਆਪਣੀ ਡਿਊਟੀ ਨਹੀਂ ਨਿਭਾ ਰਹੀਆਂ, ਨਾ ਬੰਨਾਂ ਦੀ ਰਿਪੇਅਰ ਕਰ ਰਹੀਆਂ। ਪੂਰੇ ਪੰਜਾਬ ਦੇ ਵਿੱਚ ਇਹ ਦੇਖ ਲਓ ਜਿੱਥੇ ਮਰਜ਼ੀ, ਅੱਗੇ ਇੰਨੇ ਬੇਲਦਾਰ ਹੁੰਦੇ ਸੀਗੇ, ਬੇਲਦਾਰ ਇਹਨਾਂ ਦੀ ਸਫਾਈ ਕਰਦੇ ਹੁੰਦੇ ਸੀ, ਘੋੜਿਆਂ ਨਾਲ ਊਠਾਂ ਨਾਲ ਇੱਥੇ ਮਿੱਟੀ ਪਾਈ ਜਾਂਦੀ ਤੇ ਜਦੋਂ ਨੌਵੀਂ ਦਸਵੀਂ 'ਚ ਪੜ੍ਹਦੇ ਸੀ ਇਹਨਾਂ ਬੰਨਾਂ ਦੇ ਉੱਤੇ, ਪਰ ਉਹ ਤੋਂ ਬਾਅਦ ਕਦੀ ਕੋਈ ਰਿਪੇਅਰ ਨਹੀਂ ਹੋਈ। ਮੈਂ ਸਰਕਾਰ ਨੂੰ ਕਹੂੰਗਾ ਇਹਨਾਂ ਬੰਨਾਂ ਵੱਲ ਧਿਆਨ ਦਿੱਤਾ ਜਾਵੇ ਤਾਂ ਜੋ ਆਪਣੇ ਪੰਜਾਬ ਦਾ, ਆਪਣੇ ਪੰਜਾਬ ਵਾਸੀਆਂ ਦਾ ਹਰੇਕ ਸਾਲ ਜਿਹੜਾ ਆਰਥਿਕ ਤੌਰ ਤੇ ਬਹੁਤ ਵੱਡਾ ਨੁਕਸਾਨ ਹੁੰਦਾ ਤੇ ਉਹ ਉਹ ਜਿਹੜਾ ਬਚਾਇਆ ਜਾ ਸਕੇ। ਇਹ ਸਰਕਾਰਾਂ ਕੋਈ ਵੀ ਨਹੀਂ ਧਿਆਨ ਦਿੰਦੀਆਂ, ਪਰ ਧਿਆਨ ਧਿਆਨ ਦੇਣ, ਮੇਰੀ ਇਹ ਜ਼ਰੂਰੀ ਬੇਨਤੀ ਆ ਸਰਕਾਰਾਂ ਅੱਗੇ।
ਜੀ
ਵਾਹਿਗੁਰੂ ਜੀ ਕਾ
ਤੇ ਮੈਂ ਇਹ ਗੱਲ ਕਹਿਣਾ ਚਾਹਨਾ ਵੀ ਸਾਡੇ ਕੋਲ ਸਰਕਾਰ ਦੇ ਨੁਮਾਇੰਦੇ ਆਏ ਨੇ, ਕਾਨੂੰਗੋ ਸਾਹਿਬ ਤੇ ਉਹਨਾਂ ਦੇ ਨਾਲ ਜਿਹੜੇ ਆ ਗੁਰਮੀਤ ਸਿੰਘ ਪਟਵਾਰੀ ਜੀ ਵੀ ਆਏ ਨੇ।
ਜੀ
ਇਹਨਾਂ ਨੂੰ ਵੀ ਆਪਾਂ ਬੇਨਤੀ ਕਰਦੇ ਹਾਂ ਵੀ ਤੁਸੀਂ ਆਪਣੀ ਰਿਪੋਰਟ ਜਿਹੜੀ ਹੈ ਡੀਸੀ ਸਾਹਿਬ ਨੂੰ ਆਪਣੇ ਤੌਰ ਤੇ, ਡੀਸੀ ਸਾਹਿਬ ਨੂੰ, ਸਰਕਾਰ ਨੂੰ, ਮੁੱਖ ਮੰਤਰੀ ਪੰਜਾਬ ਨੂੰ ਜਿਹੜੀ ਹੈ ਇਹ ਤੁਸੀਂ ਜ਼ਰੂਰ ਭੇਜੋ ਵੀ ਆਦਮਪੁਰ ਇਲਾਕੇ ਦੇ ਜਿਹੜੇ ਹਾਲਾਤ ਨੇ ਕਿੰਨੇ ਮਾੜੇ ਨੇ।
ਆਪਣੇ ਤੌਰ ਤੇ ਪਹੁੰਚਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ। ਕਾਨੂੰਗੋ ਸਾਹਿਬ, ਤੁਸੀਂ ਆਏ ਹੋ ਮੌਕੇ ਤੇ, ਕਿੱਦਾਂ ਦੇ ਹਾਲਾਤ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ?
ਅਸੀਂ ਜੋ ਦੇਖਿਆ ਉਹਦੇ ਮੁਤਾਬਕ ਆਪਣੇ ਉੱਚ ਅਧਿਕਾਰੀਆਂ ਨੂੰ ਹੁਣੇ ਸੂਚਿਤ ਕਰ ਦੇਣਾ ਹੈਗਾ ਤੇ ਜੋ ਸਾਨੂੰ ਹਦਾਇਤਾਂ ਅਫਸਰ ਸਾਡੇ ਉੱਚ ਅਧਿਕਾਰੀ ਦੇਣਗੇ, ਉਹਦੇ ਮੁਤਾਬਕ ਅਸੀਂ ਹਾਂ ਪਾਣੀ
ਜੀ। ਪਾਣੀ ਦਾ ਫਲੋ ਵੱਧ ਰਿਹਾ ਹੈ ਜੀ।
ਵੱਧ ਰਿਹਾ, ਵੱਧ ਰਿਹਾ ਜੀ, ਪਾਣੀ ਵੱਧ ਰਿਹਾ।
ਹਾਂਜੀ, ਬਾਰਿਸ਼ ਹਟੀ ਨਹੀਂ ਨਾ, ਉਹਦੇ ਕਰਕੇ ਬਾਰਿਸ਼ ਹਟ ਨਹੀਂ ਰਹੀ ਹਾਲੇ ਵੀ।
ਜੀ।
ਜੋ ਸਾਨੂੰ ਉੱਪਰੋਂ ਆਦੇਸ਼ ਆਉਂਦੇ, ਉਹਦੇ ਮੁਤਾਬਕ ਅਸੀਂ ਡਿਊਟੀ ਨਿਭਾ
ਮੇਰੀ ਤੁਹਾਡੇ ਮਾਜ਼ਰਤ ਨਾਲ ਇੱਕ ਬੇਨਤੀ ਆ ਵੀ ਸਰਕਾਰ ਨੂੰ ਇਹ ਪੁੱਛਿਆ ਜਾਵੇ, ਕਾਨੂੰਗੋ ਸਾਹਿਬ ਤੁਸੀਂ ਵੀ ਇਹ ਆਪਣੇ ਲਿਖਤੀ ਰੂਪ 'ਚ ਜੋ ਅਸੀਂ ਤੇ ਕਿਹਾ ਉਹ ਤੁਸੀਂ ਸਰਕਾਰ ਨੂੰ ਪੁੱਛਣਾ, ਉਹਨਾਂ ਨੂੰ ਸਵਾਲ ਕਰੋ ਵੀ ਇਹ ਜਿਹੜਾ ਸੈਫਨ ਆ ਥੱਲਿਓਂ ਇਹ
ਜੀ ਜੀ ਜੀ।
ਜੀ
ਕਿਉਂ ਨਹੀਂ ਸਾਫ਼ ਕੀਤਾ ਜਾਂਦਾ? ਬਹੁਤ ਸਾਲ ਹੋ ਗਏ ਇਹ ਜਿਹੜੇ ਥੱਲਿਓਂ ਜਿਹੜੀ ਚੋਅ ਵਗਦੀ ਆ ਨਾ ਨਹਿਰ ਦੇ ਥੱਲੇ ਥਾਣੀ, ਇਹਦੇ ਜਿਹੜੇ ਡਰੇਨ ਆ ਉਹ ਕਦੇ ਸਫਾਈ ਨਹੀਂ ਕੀਤੇ। ਯਾਰ ਸਰਕਾਰ ਕੋਈ ਇੰਨਾ ਵੀ ਇਹ ਨਹੀਂ ਫੰਡ ਤੇ ਉਹ ਇਹਨਾਂ ਨੂੰ ਸਾਫ਼ ਹੀ ਕਰ ਦੇਵੇ।
ਜੀ ਜੀ
ਜੇ ਸਾਫ਼ ਕੀਤੇ ਹੋਣ ਨਾ ਤਾਂ ਇੱਥੇ ਪਾਣੀ ਇੰਨਾ ਰੁਕੇ ਹੀ ਨਾ, ਨਾ ਇੰਨਾ ਖਤਰਾ ਪੈਦਾ ਹੋਵੇ।
ਜੀ ਠੀਕ ਹੈ।